ਰੋਡ ਸ਼੍ਰੀ ਚਮਕੌਰ ਸਾਹਿਬ ਵੱਲੋਂ ਹਰ ਸਾਲ ਐਦਾਂ ਹੀ ਛਬੀਲ, ਠੰਡੀ ਮਿੱਠੀ ਛਬੀਲ ਤੇ ਛੋਲਿਆਂ ਦਾ ਲੰਗਰ ਲਗਾਇਆ ਜਾਂਦਾ। ਸੋ ਪ੍ਰਮਾਤਮਾ ਇਹਨਾਂ ਨੂੰ ਹਮੇਸ਼ਾ ਹੀ ਚੜ੍ਹਦੀ ਕਲਾ ਵਿੱਚ ਰੱਖੇ। ਸੋ ਜਿਹੜੇ ਮੇਰੇ ਭਰਾ ਐਨ ਆਰ I ਭਰਾ ਮੇਰੇ ਵਿਦੇਸ਼ਾਂ ਵਿੱਚ ਬੈਠੇ ਨੇ, ਸਾਡਾ ਹਮੇਸ਼ਾ ਹੀ ਐਦਾਂ ਹੀ ਸਾਥ ਦਿੰਦੇ ਨੇ। ਸੋ ਇਹਨਾਂ ਨੂੰ ਪ੍ਰਮਾਤਮਾ ਹਮੇਸ਼ਾ ਹੀ ਤਰੱਕੀਆਂ ਬਖਸ਼ੇ। ਸਾਡੇ ਸਾਰੇ ਸੇਵਾਦਾਰਾਂ ਨੂੰ, ਮੇਰੇ ਭਰਾਵਾਂ ਨੂੰ ਐਦਾਂ ਹੀ ਪ੍ਰਮਾਤਮਾ ਹਮੇਸ਼ਾ ਤਰੱਕੀਆਂ ਦੇਵੇ। ਐਦਾਂ ਹੀ ਲੰਗਰ ਚੱਲਦੇ ਰਹਿਣ ਗੁਰੂ ਕੇ ਸਾਰੇ ਸਮੂਹ ਨਗਰ ਵਾਸੀਆਂ ਦੇ ਸਹਿਯੋਗ ਨਾਲ। ਵਾਰਡ ਨੰਬਰ ਛੇ ਭੂਰੇ ਰੋਡ, ਇਹਨਾਂ ਸਾਰੇ ਦੁਕਾਨਦਾਰ ਵੀਰਾਂ ਦਾ ਬਹੁਤ ਬਹੁਤ ਧੰਨਵਾਦ ਜੋ ਸਾਡਾ ਹਰ ਸਾਲ ਐਦਾਂ ਹੀ ਸਾਥ ਦਿੰਦੇ ਨੇ। ਸੋ ਇਹਨਾਂ ਨੂੰ ਪਰਮਾਤਮਾ ਹਮੇਸ਼ਾ ਹੀ ਚੜ੍ਹਦੀ ਕਲਾ ਵਿੱਚ ਰੱਖੇ।
ਲੂਣ ਮਿਰਚ ਮਸਾਲਾ ਪਾ ਕੇ, ਧਨੀਆ ਦਾ ਤੜਕਾ ਲਾ ਕੇ ਜਿਹੜੇ ਕਾਲੇ ਛੋਲੇ ਬਹੁਤ ਹੀ ਸਵਾਦ ਬਣਾਏ ਹੋਏ ਆ, ਸੰਗਤਾਂ ਪਿਆਰ ਦੇ ਨਾਲ ਛਕ ਰਹੀਆਂ। ਤੇ ਦੂਜੇ ਪਾਸੇ ਤੁਸੀਂ ਦੇਖ ਸਕਦੇ ਹੋ ਵੀ ਬਦਾਮ ਰੰਗਾ ਬਹੁਤ ਵਧੀਆ ਜਿਹੜਾ ਰੂਹ ਅਫਜ਼ਾ ਬਣਾਇਆ ਹੋਇਆ, ਬਦਾਮ ਪਾ ਕੇ ਕੁੱਟ ਕੇ ਬਹੁਤ ਸਵਾਦ। ਸੋ ਸਾਰੀਆਂ ਸੰਗਤਾਂ ਪਿਆਰ ਦੇ ਨਾਲ ਛਕ ਰਹੀਆਂ। ਸਾਰੇ ਸੇਵਾਦਾਰਾਂ ਦਾ, ਐਨ ਆਰ I ਵੀਰਾਂ ਦਾ, ਫੌਜੀ ਵੀਰਾਂ ਦਾ ਬਹੁਤ ਧੰਨਵਾਦ ਆ ਜਿਨ੍ਹਾਂ ਨੇ ਸਹਿਯੋਗ ਕੀਤਾ। ਵਾਰਡ ਨੰਬਰ ਛੇ ਦੇ ਤੁਸੀਂ ਦੇਖ ਸਕਦੇ ਹੋ ਸਾਰੇ ਸੇਵਾਦਾਰ ਜਿਹੜੇ ਲੱਗੇ ਹੋਏ ਆ। ਵਾਰਡ ਨੰਬਰ ਛੇ ਦੇ ਵਾਸੀ ਐਨ ਆਰ I ਵੀਰ ਸਾਡੇ ਜਿਨ੍ਹਾਂ ਨੇ ਸਹਿਯੋਗ ਭੇਜਿਆ। ਵਾਰਡ ਨੰਬਰ ਛੇ ਭੋਰੜੇ ਰੋਡ ਸ਼੍ਰੀ ਚਮਕੌਰ ਸਾਹਿਬ, ਜ਼ਿਲ੍ਹਾ ਰੂਪਨਗਰ ਦੇ ਵਿੱਚ ਤੁਸੀਂ ਦੇਖ ਸਕਦੇ ਹੋ ਰੌਣਕਾਂ ਲੱਗੀਆਂ ਹੋਈਆਂ, ਗੁਰੂ ਦੇ ਲੰਗਰ ਜਿਹੜੇ ਅਟੁੱਟ ਵਰਤ ਰਹੇ ਆ। ਨਾਲੇ ਦਾਣਾ ਮੰਡੀ ਪੈ ਜਾਂਦੀ ਹੈ। ਸੋ ਸਾਰੇ ਜ਼ਰੂਰ ਪਹੁੰਚੋ, ਸਾਰੀ ਸੰਗਤਾਂ ਨੂੰ ਬੇਨਤੀ ਹੈ ਸਾਰੇ ਪਹੁੰਚੋ।
ਰੰਮੀ ਬਦਾਮ, ਠੰਡਾ ਮਿੱਠਾ ਜਲ ਜ਼ਰੂਰ ਛਕ ਕੇ ਜਾਓ। ਸਾਰਿਆਂ ਨੂੰ ਬੇਨਤੀ ਹੈ ਕਿ ਠੰਡਾ ਮਿੱਠਾ ਜਲ ਤੇ ਗਰਮਾ ਗਰਮ ਛੋਲੇ ਜ਼ਰੂਰ ਛਕ ਕੇ ਜਾਓ। ਸਾਰੇ ਭਰਾਵਾਂ ਨੂੰ ਸੇਵਾ ਕਰਨ ਦਾ ਜ਼ਰੂਰ ਮੌਕਾ ਦਿਓ, ਸੇਵਾਦਾਰਾਂ ਨੂੰ ਸਾਡਿਆਂ ਨੂੰ। ਸੋ ਸਾਰਿਆਂ ਨੂੰ ਬੇਨਤੀ ਹੈ ਕਿ ਜ਼ਰੂਰ ਗਰਮਾ ਗਰਮ ਛੋਲੇ ਤੇ ਠੰਡਾ ਮਿੱਠਾ ਜਲ ਜ਼ਰੂਰ ਛਕ ਕੇ ਜਾਓ। ਵਾਰਡ ਨੰਬਰ ਛੇ ਭੂਰੇ ਰੋਡ ਸ਼੍ਰੀ ਚਮਕੌਰ ਸਾਹਿਬ ਵਿਖੇ ਇਹ ਹਰ ਸਾਲ ਇੱਦਾਂ ਹੀ ਲਗਾਇਆ ਜਾਂਦਾ ਹੈ। ਸੋ ਸਾਰਿਆਂ ਨੂੰ ਬੇਨਤੀ ਹੈ ਕਿ ਸੇਵਾਦਾਰਾਂ ਨੂੰ ਸੇਵਾ ਕਰਨ ਦਾ ਮੌਕਾ ਜ਼ਰੂਰ ਦਿਓ। ਤੇ ਯੂਥ ਆਗੂ ਹੈ ਕਾਂਗਰਸ ਪਾਰਟੀ ਦਾ। ਸਾਰੇ ਛੁੱਟੀ ਕਰਕੇ ਬਹੁਤ ਜ਼ਿਆਦਾ ਗਰਮੀ ਹੈ, ਬੱਚਿਆਂ ਦੀ ਛੁੱਟੀ ਹੋ ਗਈ। ਰੋਟਰੀ ਭਾਈ ਆਵਾਜਾਈ ਜ਼ਰੂਰ ਦੇਖ ਕੇ ਮੇਰਾ ਵੀਰ, ਕਿਸੇ ਨੂੰ ਏਦਾਂ ਉਹ ਨਾ ਹੋਵੇ, ਆਵਾਜਾਈ ਵੱਲ ਜ਼ਰੂਰ ਧਿਆਨ ਦਿਓ। ਸੇਵਾਦਾਰਾਂ ਨੂੰ ਬੇਨਤੀ ਹੈ ਕਿ ਆਵਾਜਾਈ ਦੇਖ ਕੇ ਮੇਰਾ ਭਰਾ ਜ਼ਰੂਰ, ਕਿਸੇ ਦੇ ਸੱਟ ਫੇਟ ਨਾ ਲੱਗੇ, ਪ੍ਰਮਾਤਮਾ ਏਦਾਂ ਕੋਈ ਉਹ ਨਾ ਕਰੇ। ਸੋ ਸਾਰੇ ਡਰਾਈਵਰ ਨੂੰ ਬੇਨਤੀ ਹੈ ਕਿ ਭਾਈ ਹੌਲੀ ਚੱਲੋ, ਲੰਗਰ ਚੱਲ ਰਿਹਾ।
ਸਾਰੇ ਵੀਰਾਂ ਦਾ ਬਹੁਤ ਬਹੁਤ ਧੰਨਵਾਦ ਆ। ਜਿੰਨੇ ਵੀ ਸਾਡੇ ਸੇਵਾਦਾਰ ਕੋਈ ਭਾਂਡੇ ਦੀ ਸੇਵਾ ਕਰ ਰਹੇ ਆ, ਤੁਸੀਂ ਦੇਖ ਸਕਦੇ ਹੋ ਤੁਹਾਡੇ ਸਾਹਮਣੇ ਹਰ ਕੋਈ ਆਪਣੇ ਵੱਲੋਂ ਵੱਡਾ ਯੋਗਦਾਨ ਪਾ ਰਿਹਾ, ਸੇਵਾ ਕਰ ਰਿਹਾ। ਸਾਡੇ ਵੀਰ ਜੀ ਸੇਵਾ ਕਰ ਰਹੇ ਆ ਸਾਰੇ। ਅਸੀਂ ਸਾਰਿਆਂ ਦਾ ਬਹੁਤ ਬਹੁਤ ਧੰਨਵਾਦ ਕਰਦੇ ਹਾਂ। ਸਾਡੇ ਸਨੀ ਭਰਾ ਦੇ ਜਿੰਨੇ ਵੀ ਯਾਰ ਦੋਸਤ ਮਿੱਤਰ, ਸੱਜੀਆਂ ਖੱਬੀਆਂ ਬਾਹਾਂ, ਐਨ ਆਰ ਆਈ ਵੀਰ ਇੱਕ ਬੋਲ ਤੇ ਜਿਨ੍ਹਾਂ ਨੇ ਆਪਣੀ ਨੇਕ ਕਮਾਈ ਦੇ ਵਿੱਚੋਂ ਤਿਲ ਫੁੱਲ ਦਾਨ ਭੇਜਿਆ, ਸੱਤ ਸਮੁੰਦਰਾਂ ਤੋਂ ਪਾਰ ਆਇਆ, ਉਹਨਾਂ ਵੀਰਾਂ ਦਾ ਅਸੀਂ ਰੋਜੀ ਰੋਟੀ ਕਮਾਉਣ ਜੋ ਬਾਹਰ ਚਲੇ ਗਏ, ਉਹਨਾਂ ਦਾ ਵੀ ਅਸੀਂ ਬਹੁਤ ਧੰਨਵਾਦ ਕਰਦੇ ਹਾਂ, ਜਿਨ੍ਹਾਂ ਨੇ ਆਪਣੀ ਨੇਕ ਕਮਾਈਆਂ ਦੇ ਵਿੱਚੋਂ ਬਹੁਤ ਵੱਡਾ ਯੋਗਦਾਨ ਹਰ ਸਾਲ ਪਾਉਂਦੇ ਆ ਉਹ। ਸੋ ਵਾਰਡ ਨੰਬਰ ਛੇ ਦੇ ਜਿੰਨੇ ਵੀ ਵਾਸੀ ਆ, ਉਹਨਾਂ ਦਾ ਵੀ ਅਸੀਂ ਬਹੁਤ ਧੰਨਵਾਦ ਆ। ਵਾਰਡ ਫੁਰੜੇ ਰੋਡ ਤੁਸੀਂ ਦੇਖ ਸਕਦੇ ਹੋ ਨਾ, ਆਹ ਜਿੰਨੇ ਵੀ ਸਾਡੇ ਦੁਕਾਨਦਾਰ ਵੀਰ ਆ, ਉਹ ਵੀ ਬਹੁਤ ਸਹਿਯੋਗ ਕਰਦੇ ਆ, ਅਸੀਂ ਉਹਨਾਂ ਦਾ ਵੀ ਬਹੁਤ ਧੰਨਵਾਦ ਕਰਦੇ ਜਿੰਨੇ ਵੀ ਸਾਡੇ ਦੁਕਾਨਦਾਰ ਵੀਰ ਆ। ਜਰੂਰ ਸਾਰੇ ਵੀਡੀਓ ਨੂੰ ਸ਼ੇਅਰ ਕਰਿਓ ਤੇ J R C live T V YouTube channel ਨੂੰ ਜਰੂਰ ਸਾਰੇ subscribe ਕਰਿਓ। ਤੁਸੀਂ ਦੇਖ ਸਕਦੇ ਹੋ ਕੂਲਰਾਂ ਦਾ ਵੀ ਜਿਹੜਾ ਬਹੁਤ ਵਧੀਆ ਤਿੰਨ ਕੂਲਰ ਲੱਗੇ ਹੋਏ ਆ, ਤਿੰਨੋਂ ਪਾਸੇ ਤੇ ਜਿਹੜਾ ਹਵਾ ਮਾਰ ਰਹੇ ਆ।
ਸਾਰਿਆਂ ਦਾ ਬਹੁਤ ਬਹੁਤ ਧੰਨਵਾਦ ਹੈ ਜੀ। ਠੰਡਾ ਮਿੱਠਾ ਜਲ ਸਾਰੇ ਜ਼ਰੂਰ ਛਕ ਕੇ ਜਾਓ। ਵਿੱਚ ਰੂਹ ਅਫਜ਼ਾ, ਕਾਜੂ, ਬਦਾਮ, ਪਤਾ ਨਹੀਂ ਕਿਆ ਕੁਛ ਪਾਇਆ। ਨਾਲੇ ਗਰਮਾ ਗਰਮ ਤੁਸੀਂ ਕਹਿ ਸਕਦੇ ਹੋ ਕਾਲੇ ਛੋਲੇ ਉਬਾਲੇ ਹੋਏ ਆ, ਵਿੱਚ ਜੀਰੇ ਦਾ ਮਸਾਲੇ ਦਾ ਤੜਕਾ ਪਾ ਕੇ, ਗਠਾ ਪਿਆਜ਼ ਪਾ ਕੇ ਬਹੁਤ ਸਵਾਦ ਜਿਹੜੇ ਕਾਲੇ ਛੋਲੇ ਵੀ ਬਣਾਏ ਹੋਏ ਆ। ਸੋ ਟੁੱਟ ਲੰਗਰ ਵਰਤ ਰਿਹਾ ਹੈ। ਸਾਰਿਆਂ ਦਾ ਬਹੁਤ ਧੰਨਵਾਦ ਹੈ। ਵਾਰਡ ਨੰਬਰ ਛੇ ਦੇ ਸਾਰੇ ਵਾਸੀਆਂ ਦਾ, ਐਨਆਰਆਈ ਵੀਰ ਦਾ, ਸਾਡੇ ਸਨੀ ਭਰਾ ਦਾ, ਸਾਰੇ ਵੀਰਾਂ ਦਾ ਜਿਹੜੇ ਸਾਡੇ ਭਰਾ ਸੇਵਾ ਕਰ ਰਹੇ ਹਨ ਨਿਰੰਤਰ, ਸਾਰਿਆਂ ਦਾ ਬਹੁਤ ਧੰਨਵਾਦ ਹੈ। ਸੱਜੀਆਂ ਖੱਬੀਆਂ ਬਾਹਾਂ ਬਣ ਕੇ ਸਾਡੇ ਸਨੀ ਵੀਰ ਦੇ ਨਾਲ ਖੜਿਆ, ਸਾਰਿਆਂ ਦਾ ਬਹੁਤ ਬਹੁਤ ਧੰਨਵਾਦ ਹੈ। ਵਾਰਡ ਨੰਬਰ ਛੇ ਦੇ ਸਾਰੇ ਵਾਸੀਆਂ ਦਾ, ਜਿੰਨੇ ਸਾਡੇ ਐਨਆਰਆਈ ਵੀਰ ਆ, ਸੱਤ ਸਮੁੰਦਰਾਂ ਤੋਂ ਪਾਰ ਆ, ਨਹੀਂ ਰਹਿੰਦੇ ਇੰਡੀਆ, ਪਰ ਦਿਲ ਇਹਨਾਂ ਦਾ ਹਮੇਸ਼ਾ ਪਿੰਡ ਕੋਲ ਹੁੰਦਾ। ਦਿਲ ਖੋਲ ਕੇ ਭੇਜਣ ਰੁਪਈਏ, ਹਰ ਲੰਗਰਾਂ ਦੇ ਵਿੱਚ ਵੱਡਾ ਇਹਨਾਂ ਦਾ ਰੋਲ ਹੁੰਦਾ ਕਿ ਜੇ ਅਸੀਂ ਕਿਹਦਾ ਦਿਲ ਕਰਦਾ ਮੈਂ ਛੱਡਾਂ ਆਪਣੇ ਪਿੰਡ ਨੂੰ, ਇਹ ਚੰਦਰਾ ਰੋਜੀ ਰੋਟੀ ਲਈ ਪਾਪੀ ਪੇਟ ਦਾ ਸਵਾਲ ਹੁੰਦਾ ਹੈ। ਹਰ ਇੱਕ ਐਨਆਰਆਈ ਦਾ ਆਪਣੇ ਪਿੰਡ ਵਿੱਚ ਹੀ ਖਿਆਲ ਹੁੰਦਾ। ਸਾਰੇ ਐਨਆਰਆਈ ਵੀਰਾਂ ਦਾ ਬਹੁਤ ਬਹੁਤ ਧੰਨਵਾਦ ਹੈ, ਬਹੁਤ ਬਹੁਤ ਧੰਨਵਾਦ ਹੈ। ਸਾਡੇ ਸਨੀ ਭਰਾ ਦਾ ਬਹੁਤ ਧੰਨਵਾਦ ਹੈ, ਬਹੁਤ ਧੰਨਵਾਦ ਹੈ। ਸਾਰੇ ਵੀਰਾਂ ਦਾ ਬਹੁਤ ਬਹੁਤ ਧੰਨਵਾਦ ਹੈ। ਜਰੂਰ ਛਕ ਕੇ ਜਾਓ ਠੰਡਾ ਮਿੱਠਾ ਜਲ, ਨਾਲ ਗਰਮਾ ਗਰਮ ਕਾਲੇ ਰੰਗ ਦੇ ਕਾਬਲੀ ਛੋਲੇ ਬਹੁਤ ਹੀ ਸਵਾਦ ਬਣਾਏ ਆ। ਪਾਣੀ 'ਚ ਪਾ ਕੇ ਪਹਿਲਾਂ ਉਹਨਾਂ ਨੂੰ ਉਬਾਲਿਆ, ਵਿੱਚ ਫਿਰ ਬਹੁਤ ਸੋਹਣਾ ਤੜਕਾ ਲਾਇਆ।